ਮਹਾਰਾਜ ਕਹਿੰਦੇ ਜਿਹੜਾ ਰਿਸ਼ਵਤ ਲੈਂਦਾ ਉਹ ਵੀ ਇੱਕ ਡਾਕਟਰ ਨੂੰ ਪਤਾ ਲੱਗ ਗਿਆ ਮਰੀਜ਼ ਮਰ ਗਿਆ, ਉਹਦੀ ਮਸ਼ੀਨ ਨੇ ਦੱਸਤਾ ਵੀ ਮੁੱਕ ਗਿਆ। ਪਰ ਉਹ ਕਹਿੰਦਾ ਪਿਛਲੇ ਬੰਨੇ ਪਤਾ ਕਰੋ, ਕਹਿੰਦੇ ਕੱਲਾ ਕੱਲਾ ਬੇਟਾ ਮਾਪਿਆਂ ਦਾ, ਕਰੋੜਪਤੀ ਫੈਮਿਲੀ ਆ, 15 ਦਿਨ ਮਰੇ ਦਾ ਇਲਾਜ ਕੀਤਾ, 15 ਲੱਖ ਦੀ ਪੇਮੈਂਟ ਬਣੀ। ਉਹ ਪੈਸੇ ਕਿਹਨੂੰ ਦਿੱਤੇ ਲਿਜਾ ਕੇ? ਆਪਣੀ ਵਾਈਫ ਨੂੰ। ਤੇ ਵਾਈਫ ਨੇ ਫਿਰ ਆਪਣੇ ਪੁੱਤਰ ਨੂੰ ਬਰਥਡੇ ਤੇ ਬੁਲਟ ਲੈ ਕੇ ਦਿੱਤਾ ਤੇ ਉਹ ਬੁਲਟ ਸਿੱਧਾ ਹੀ ਟਰੱਕ ਥੱਲੇ ਵੜ ਗਿਆ। ਤੇ ਫਿਰ ਪਤਾ ਕੀ ਆਖਿਆ? ਰੱਬ ਨੇ ਸਾਡੇ ਨਾਲ ਧੱਕਾ ਕਰਤਾ। ਉਹ ਕੁਛ ਨਹੀਂ ਕਰਦਾ, ਉਹਨੇ ਖੇਡ ਖੇਡਤੀ ਆ। ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ ਪਾਪ ਪੁੰਨ ਤਬ, ਜਬ ਆਪਣ ਧਾਰੀ ਸੁਨ ਸਮਾਜ ਤਬ ਬੈਰ ਵਿਰੋਧ ਕਿਸ। ਸਾਰੀ ਖੇਡ ਪਹਿਲਾਂ ਧੁੰਦ ਹੀ ਸੀ, ਫਿਰ ਉਹਨੇ ਆਪਾਂ ਨੂੰ ਭੇਜਿਆ ਤੇ ਕਰਨੀ ਕਾਗਦ ਮਣ ਮਸਵਾਣੀ ਬੁਰਾ ਭਲਾ ਦੋਏ। ਚਿੱਟੇ ਕਾਗਜ਼ ਸੀ, ਆਪਾਂ ਹੁਣ ਜੋ ਜੋ ਲਿਖੀ ਜਾਓਗੇ ਕਰਮ ਬਣ ਜਾਣਾ, ਤੇ ਜਿਵੇਂ ਜਿਵੇਂ ਦਾ ਕਰਮ ਬਣਦਾ ਉਵੇਂ ਉਵੇਂ ਦੀ ਜਗ੍ਹਾ ਮਿਲਦੀ ਜਾਣੀ। ਹੁਣ ਕਈ ਬੱਚੇ ਜੰਮਦੇ ਲੱਤਾਂ ਨਹੀਂ ਹੈਗੀਆਂ, ਕਈਆਂ ਦੀਆਂ ਅੱਖਾਂ ਨਹੀਂ ਹੈਗੀਆਂ। ਇੱਕ ਬੱਚਾ ਜੰਮਿਆ, ਉਹਦੇ ਮੌਰਾਂ ਦੇ ਵਿੱਚ ਕੈਂਸਰ ਦਾ ਫੋੜਾ। ਹੁਣ ਜਿਹੜਾ ਬੱਚਾ ਹੈ ਹੀ 7 ਦਿਨਾਂ ਦਾ, ਉਹਨੇ ਕੀ ਕਰਮ ਕੀਤਾ ਹੋਊ ਵੀ? ਜੇ ਸੋਚੀਏ ਉਹਦੇ ਕੋਲ ਕੀ ਪਾਪ। ਇਹ ਸਾਰੀ ਬਾਣੀ ਨੂੰ ਜਦੋਂ ਡੂੰਘਾ ਪੜਾਂਗੇ ਨਾ, ਤੇ ਪੂਰਬ ਜਨਮ ਕੇ ਇਹ ਖੇਡ ਹੈ ਉਹਦੀ, ਜਿਵੇਂ ਜਿਵੇਂ ਦਾ ਕਰੋਗੇ। ਕਈ ਵਾਰੀ ਐਸ ਜਨਮ 'ਚ ਬੰਦਾ ਧੱਕਾ ਕਰਕੇ ਪੈਸੇ ਦੇ ਕੇ ਨਿਕਲ ਜਾਂਦਾ, ਪਰ ਉਹ ਸਾਹਮਣੇ ਬੈਠਾ ਹੀ ਸੱਚਿਆਂ ਨੂੰ ਫਾਂਸੀਆਂ ਵਜ਼ੀਰੀਆਂ ਨੇ ਕਾਤਲਾਂ ਨੂੰ, ਰੱਬ ਨੂੰ ਕੀ ਦੇਵੇਂਗੀ ਜਵਾਬ ਨਹੀਂ ਹਕੂਮਤ। ਗੁੱਝਾ ਨਾ ਰਿਹਾ ਤੇਰਾ ਕੂੜ ਪਾਪ ਦੁਨੀਆ ਤੋਂ, ਖੁੱਲ ਗਈ ਏ ਪੋਲ ਤੇਰੇ ਢੋਲ ਦੀ। ਟੱਪ ਗਈ ਤੂੰ ਅੱਗੇ ਮੀਰ ਮੰਨੂ ਤੇ ਜ਼ਕਰੀਏ ਤੋਂ, ਵੇਖੀਂ ਕਿਵੇਂ ਤਵਾਰੀਖ ਬੋਲਦੀ।